ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਟੌਪ ਦਾ ਕੱਟਾ ਨੀਲਾ ਰਾਵਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸਿਕੰਦਰ ਸਿੰਘ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ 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 ਵੀ ਕੱਟੇ ਦੀ ਜਾਣਕਾਰੀ ਦਿਓ।
ਇਹ ਕੱਟਾ ਬਾਈ ਜੀ ਡੇਢ ਸਾਲ ਇਹਦੀ ਉਮਰ ਹੈ, ਦੰਦੋਂ ਖੀਰਾ ਤੇ ਘਰ ਟੀਕੇ ਦਾ ਕੱਟਾ ਜੀ, ਪਰ ਉਹ ਮੱਝ ਦਾ ਕੱਟਾ ਜੀ।
ਹਾਂਜੀ ਹਾਂਜੀ। ਆਹ ਮੱਝ ਦਾ ਕੱਟਾ ਆਪਣਾ ਘਰ ਦਾ ਘਰ ਕੱਟਾ, ਠੀਕ ਹੈ ਜੀ।
ਹਾਂਜੀ ਹਾਂਜੀ, ਘਰ ਦਾ ਹੀ ਪਸ਼ੂ ਆ ਜੀ, ਆਪਣੇ ਕੋਈ ਵਪਾਰ ਨਹੀਂ, ਕੁਝ ਨਹੀਂ ਹੈਗਾ ਜੀ।
ਲੋ ਭਰਾ ਨਿਸ਼ਾਨੀਆਂ ਸਾਰੀਆਂ ਪੂਰੀਆਂ। ਤੇ ਟੀਕੇ ਟੂਕੇ ਦਾ ਪਤਾ ਬਈ?
ਹੈ ਸਰਕਾਰੀ ਡਾਕਟਰ ਤੋਂ ਭਰਾਇਆ ਸੀਗਾ ਜੀ, ਟੀਕੇ ਦਾ ਨਾਮ ਨਹੀਂ ਪਤਾ।
ਟੀਕੇ ਦਾ ਪਤਾ ਕਿਹੜੇ ਟੀਕੇ ਦਾ ਇਹ? ਸਰਕਾਰੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਹੋ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਦਾਂਗੇ।
ਰੇਟ ਫੋਨ ਤੇ। ਲਓ ਜੀ, ਟੈਸਟੀਕਲ ਚੈੱਕ ਕਰ ਸਕਦੇ ਹੋ।
ਹਾਂਜੀ,
ਤੇ ਚੰਗਾ ਸੋਹਣਾ, ਨਿਸ਼ਾਨੀਆਂ ਸਾਰੀਆਂ ਪੂਰੀਆਂ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ,
ਆ ਜਾ
ਹਾਲੇ ਡੇਢ ਕੁ ਸਾਲ ਦਾ ਕੱਟਾ, ਠੀਕ ਹੈ ਜੀ।
ਆ ਲੈ ਲੈ,
ਲਓ ਜੀ, ਬਲੱਡ ਲੜ ਬਹੁਤ ਠੰਡੀ ਹੋਈ ਹੈ ਨਾ, ਬਹੁਤ ਸੀਲ ਆ।
ਬਹੁਤ ਸੀਲ ਸੂਲ ਬਹੁਤ ਆ, ਸਾਡਾ ਤਾਂ ਜਵਾਕਾਂ ਵਾਂਗੂ ਐ, ਬਸ ਬੁੜੀਆਂ ਬਾੜੀਆਂ ਜਿਵੇਂ ਮਰਜ਼ੀ ਖੋਲੀ ਫਿਰਨ, ਕੁਛ ਨਹੀਂ ਕਹਿੰਦਾ।
ਲਿਆਓ ਮੋੜ ਲਿਓ। ਠੀਕ ਹੈ ਜੀ, ਠੀਕ ਹੈ। ਲਓ ਜੀ,
ਆ ਜਾ,
ਸਿੰਗੀ ਸੁੰਗੀ ਫਿਰ ਚੈੱਕ ਕਰ ਸਕਦੇ ਹੋ ਦੁਬਾਰੇ। ਲਓ ਜੀ, ਲਓ ਜੀ, ਟੈਸਟੀਕਲ ਚੈੱਕ ਕਰ ਲਓ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਤੇ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਕੱਦ ਬੈੱਡ ਸੁੱਖਣਾ ਸੋਹਣਾ, ਫਿਰ ਦੇਖ ਸਕਦੇ ਹੋ ਅੱਖਾਂ ਉੱਖਾਂ।
ਸਾਰੀਆਂ ਨਿਸ਼ਾਨੀਆਂ ਪੂਰਾ ਖੁੰਝਾ ਨਹੀਂ ਕਿਤੇ।
ਠੀਕ ਹੈ ਜੀ। ਉਹ ਇਹਦਾ ਬਾਅਦ ਵਾਲਾ ਬੱਚਾ ਇਹ ਵੀ ਕੱਟਾ ਹੀ?
ਇਹ ਬਾਅਦ ਵਾਲਾ ਬੱਚਾ, ਹਾਂਜੀ, ਇਹ ਵੀ ਕੱਟੀ ਹੈ ਜੀ।
ਠੀਕ ਹੈ, ਇਹ ਵੀ ਕੱਟਾ ਹੀ ਹੈ ਭਰਾ। ਤੇ ਆਹ ਸੀ ਮੱਝ ਬਾਈ ਕੋਲ।
ਇਹ ਮੱਝ ਦਾ ਦੁੱਧ ਆਪਾਂ ਸੱਤ ਕੁ ਲੀਟਰ ਆਮ ਚੋਇਆ ਬਸ, ਜਦੋਂ ਸੱਜਰ ਹੁੰਦੀ ਆ, ਡੰਗ ਦਾ ਸੱਤ ਕੁ ਲੀਟਰ।
ਹਾਂਜੀ ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਉਹ ਦੁੱਧ ਕਿੰਨਾ ਕਿੰਨਾ ਦਿੰਦੀ ਹੈ?
ਦੁੱਧ ਬਸ ਇਹ ਮੰਨ ਕੇ ਚੱਲੋ ਚੌਦਾਂ ਕੁ ਲੀਟਰ ਲਾ ਲਓ ਦੋਨੇ ਵੇਲੇ ਦਾ ਸੱਜਰ।
ਚੌਦਾਂ ਲੀਟਰ। ਇਹ ਸਭ ਵੱਧ ਸੇਵਾ ਇਹਦੀ ਕੀਤੀ ਆ ਕੱਟੇ ਦੀ।
ਹਾਂ ਹਾਂ, ਬਸ ਆਪਾਂ ਮੰਨ ਕੇ ਚੱਲੋ ਬਾਹਲਾ ਨਹੀਂ ਪਸ਼ੂ ਨੂੰ, ਵੀ ਨਾਰਮਲ ਖੁਰਾਕ ਹੀ ਪਾਉਣੇ ਆ ਬਸ।
ਠੀਕ ਹੈ ਜੀ, ਵੱਧ ਦੁੱਧ ਚੰਗਾ ਵਾ।
ਹਾਂ ਹਾਂ, ਦੁੱਧ ਪੂਰਾ ਚੰਗਾਉਣੇ ਆ, ਮੰਨ ਕੇ ਚੱਲੋ ਚਾਰ ਮਹੀਨੇ ਤੱਕ, ਜਦੋਂ ਤੱਕ ਪੂਰੇ ਫੁੱਲ ਪੱਠੇ ਨਹੀਂ ਖਾਣ ਲੱਗਦਾ, ਦੋ ਥਣ ਕੱਟੂ ਨੂੰ ਚੰਗਾਉਣੇ ਚੰਗਾਉਣੇ ਦੁੱਧ।
ਲੋ ਭਰਾ ਡੇਢ ਸਾਲ ਦਾ। ਹਾਂਜੀ ਠੀਕ ਹੈ, ਵੀ ਸੱਤ ਕਿਲੋ ਨਹੀਂ ਚੰਗਾਉਣੇ।
ਹਾਂ ਹਾਂ, ਦੋ ਥਣ ਚੰਗਾਉਣੇ ਜਿਹਨੇ ਅੱਧਾ ਦੁੱਧ।
ਠੀਕ ਲੈ ਭਰਾ। ਹਾਂਜੀ ਹਾਂਜੀ, ਮੱਝ ਦੇਖ ਲਓ ਇਹਦਾ ਬੱਚਾ ਤੇ ਚੌਦਾਂ ਲੀਟਰ ਵਾਲੀ ਮੱਝ ਆ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਤੇ ਤੋਹਫਾ ਹੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.